ਇਹ ਮਿਤੀ 20/8/2025 ਨੂੰ ਜੀ ਸਾਡੇ ਬਲੌਂਗੀ ਏਰੀਆ ਵਿੱਚ ਇੱਕ ਵਾਰਦਾਤ ਹੋਈ ਸੀ ਜੀ। ਤਿੰਨ ਵਿਅਕਤੀ ਇੱਕ ਚਿੱਟੇ ਰੰਗ ਦੀ ਕਾਰ ਤੇ, ਸੂਰਜ ਨਾਮ ਦਾ ਮੁੰਡਾ ਇੱਕ ਆ ਰਿਹਾ ਸੀ ਐਕਟਿਵਾ ਤੇ ਆਪਣੀ ਤੇ ਕੰਮ ਕਰਕੇ। 9:30 ਵਜੇ ਦੇ ਕਰੀਬ ਇਹ ਤਿੰਨ ਵਿਅਕਤੀ ਉਹਨਾਂ ਨੂੰ ਰੋਕਿਆ ਤੇ ਉਹਨਾਂ ਨੂੰ ਆਪਣੇ ਆਪ ਨੂੰ ਉਹਨਾਂ ਨੇ ਪੁਲਿਸ ਮੁਲਾਜ਼ਮ ਦੱਸ ਕੇ ਕਿਹਾ ਵੀ ਤੂੰ ਕੋਈ ਪਿੱਛੇ ਐਕਸੀਡੈਂਟ ਕਰਕੇ ਆਇਆ ਹੈ, ਤੇ ਉਹਨੂੰ ਆਪਣੇ ਨਾਲ ਬਿਠਾ ਕੇ ਲੈ ਗਏ। ਅੱਗੇ ਜਾ ਕੇ ਉਹਨੂੰ ਛੱਡਤਾ ਤੇ ਉਹਦੀ ਸਕੂਟਰੀ ਲੈ ਕੇ ਇਹ ਚਲੇ ਗਏ ਸੀ। ਫਿਰ ਅਸੀਂ ਮੁਕੱਦਮਾ ਨੰਬਰ 190 ਦਰਜ ਕਰਕੇ ਉਹ ਤਫਤੀਸ਼ ਅਮਲ 'ਚ ਲਿਆਂਦੀ ਸੀ ਜੀ। ਤੇ ਅਸੀਂ ਤਕਨੀਕੀ ਆਧਾਰ ਤੇ ਅਤੇ ਅਸੀਂ ਆਪਣੇ ਮੁਖਬਰ ਸੋਰਸਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਅਸੀਂ ਅੱਜ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜੀ। ਇੱਕ ਹੈਗਾ ਸੁਖਬੀਰ ਸਿੰਘ, ਧਾਰੀਵਾਲ ਪਿੰਡ ਦਾ ਰਹਿਣ ਵਾਲਾ ਹੈ ਜੀ, ਥਾਣਾ ਅਜਨਾਲਾ। ਦੂਜਾ ਹੈਗਾ ਜੀ ਵਿਨੋਦ ਕੁਮਾਰ, ਇਹ ਹੈਗਾ ਜੀ ਹਰਦੋਵਾਲ ਪਿੰਡ ਦਾ, ਥਾਣਾ ਡੇਰਾ ਬਾਬਾ ਨਾਨਕ। ਤੇ ਤੀਜਾ ਹੈਗਾ ਜਰਮਨ ਜੀ, ਪਿੰਡ ਬਾਠ, ਤੇ ਇਹਦਾ ਥਾਣਾ ਹੈਗਾ ਝੰਡੇਰ। ਇਹ ਤਿੰਨੋਂ ਜਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਉਸ ਦਿਨ ਕਿਸੇ ਇੱਥੇ ਆਪਣੇ ਰਿਸ਼ਤੇਦਾਰ ਨੂੰ, ਇਹ ਜੋ ਇਹਨਾਂ ਦੇ ਕਹਿਣੇ ਮੁਤਾਬਕ ਕਿ ਪੀਜੀਆਈ 'ਚ ਕਿਸੇ ਰਿਸ਼ਤੇਦਾਰ ਨੂੰ ਮਿਲਣ ਆਏ ਸੀ, ਜਾਂਦੇ ਹੋਏ ਇਹ ਵਾਰਦਾਤ ਕਰਕੇ ਚਲੇ ਗਏ। ਹੁਣ ਜੋ ਅਸੀਂ ਜੋ ਇਹਦੇ ਵਿੱਚ ਜਿਹੜੀ ਸਾਡੀ ਵਾਰਦਾਤ ਹੋਈ ਸੀ, ਉਹਦੇ ਵਿੱਚ ਇੱਕ ਫੋਨ ਖੋਹਿਆ ਗਿਆ ਸੀ ਜੀ ਉਸ ਵਿਅਕਤੀ ਤੋਂ, ਸੂਰਜ ਤੋਂ। ਉਹ ਅਸੀਂ ਫੋਨ ਬਰਾਮਦ ਕਰ ਲਿਆ। ਜਿਹੜਾ ਫੋਨ ਬਰਾਮਦ ਹੋਇਆ ਜੀ, ਉਹ ਹੈ ਸੁਖਬੀਰ ਸਿੰਘ ਨਾਮ ਦੇ ਵਿਅਕਤੀ ਤੋਂ। ਜਿਹੜੀ ਸਕੂਟਰੀ ਹੈ, ਉਹ ਹੋਈ ਹੈ ਜੀ ਜਰਮਨ ਸਿੰਘ ਹੈ ਜਿਹੜਾ ਜੰਮੂ, ਉਹਦੇ ਤੋਂ ਬਰਾਮਦ ਹੋਈ ਹੈ ਜੀ। ਤੇ ਸਕੂਟਰੀ ਵੀ ਖੋਹ ਲੈ ਗਏ ਸੀ ਤੇ ਇਹਨਾਂ ਨੇ 5500 ਰੁਪਏ ਵੀ ਖੋਹ ਕੀਤਾ ਸੀ। ਜਿਹੜਾ ਤੀਜਾ ਦੋਸ਼ੀ ਹੈ ਵਿਨੋਦ ਕੁਮਾਰ, ਉਹਦੇ ਕੋਲੋਂ ਸਾਨੂੰ ਇਹ 1500 ਰੁਪਏ ਰਿਕਵਰ ਹੋਇਆ।
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਇੱਕ ਮੁਕੱਦਮਾ ਸਾਨੂੰ ਕਲੀਅਰ ਹੋਇਆ ਕਿ ਇੱਕ ਉੱਥੇ ਅੰਮ੍ਰਿਤਸਰ ਥਾਣੇ ਦੇ ਵਿੱਚ, ਜ਼ਿਲ੍ਹੇ ਵਿੱਚ ਹੀ ਇੱਕ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਹੈਗਾ ਪਹਿਲਾਂ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਛਾ, ਇਹਦੇ ਵਿੱਚ ਇਹ ਪਤਾ ਲੱਗਿਆ ਸੀ ਵੀ ਇਹ ਪੁਲਿਸ ਵਾਲੇ ਬਣ ਕੇ ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਹੈ, ਤੇ ਇਸ ਤਰ੍ਹਾਂ ਕੋਈ?
ਬਿਲਕੁਲ ਜੀ, ਇਹਨਾਂ ਨੇ ਜੋ ਸੂਰਜ ਮੁੰਡਾ ਸੀ ਜਿਹੜਾ, ਉਹਨੂੰ ਇਹੀ ਕਿਹਾ ਹੈ ਕਿ ਅਸੀਂ ਤੇਰੇ ਪਿੱਛੇ ਲੱਗੇ ਹੋਏ ਸੀ, ਤੂੰ ਪਿੱਛੇ ਕੋਈ ਵਾਰਦਾਤ ਕਰਕੇ ਆਇਆ ਜਾਂ ਐਕਸੀਡੈਂਟ ਕਰਕੇ ਆਇਆ, ਐਵੇਂ ਦੇ ਕਹਿ ਕੇ ਉਹਨੂੰ ਰੋਕਿਆ ਸੀ ਕਿ ਅਸੀਂ ਮੁਲਾਜ਼ਮ ਹਾਂ।
ਸਰ, ਇਹਦੇ ਕੋਈ ਗਨ ਪੁਆਇੰਟ ਦਾ ਨਿਕਲਿਆ, ਗਨ ਪੁਆਇੰਟ ਦਾ ਗੂਗਲ ਪੇ ਵਗੈਰਾ ਵੀ ਕਰਾਏ ਗਏ?
ਹਾਂਜੀ, ਬਿਲਕੁਲ, ਉਹੀ ਅਸੀਂ ਕਹਿ ਰਹੇ ਹਾਂ ਕਿ ਉਹ ਜਿਹੜਾ 5500 ਰੁਪਏ ਖੋਹ ਕੀਤਾ ਸੀ, ਉਹਨਾਂ ਚੋਂ ਅਸੀਂ 1500 ਰੁਪਏ ਕਵਰ ਕਰ ਲਿਆ। ਗਨ ਪੁਆਇੰਟ ਦੀ ਕੰਪਲੇਨੈਂਟ ਨੇ ਗੱਲ ਕਹੀ ਹੈ, ਬਟ ਹਜੇ ਤੱਕ ਜੋ ਦੋਸ਼ੀਆਂ ਤੇ ਪੁੱਛਗਿੱਛ ਤੇ ਹਜੇ ਤੱਕ ਸਾਨੂੰ ਸਮਝ ਨਹੀਂ ਆਇਆ। ਅਸੀਂ ਵੈਰੀਫਾਈ ਕਰ ਰਹੇ ਹਾਂ ਉਸ ਚੀਜ਼ ਨੂੰ।
ਗਨ ਸੀ ਨਾ?
ਉਹ ਸਰ ਵੈਰੀਫਾਈ ਕਰ ਰਹੇ ਹਾਂ ਉਸ ਨੂੰ, ਅਸੀਂ ਪੁੱਛ ਪੁੱਛ ਕਰ ਰਹੇ ਹਾਂ ਉਸ ਦਾ।
ਬਰਾਮਦ ਨਹੀਂ?
ਹਜੇ ਤੱਕ ਬਰਾਮਦ ਨਹੀਂ ਹੋਇਆ। ਇਹ ਸਾਡੇ ਕੋਲ ਸਰ 4 ਦਿਨ ਦੇ ਪੁਲਿਸ ਰਿਮਾਂਡ ਤੇ ਨੇ। ਅੱਜ ਸਾਡੇ ਕੋਲ ਇਹਨਾਂ ਦਾ ਦੂਜਾ ਦਿਨ, ਅਸੀਂ ਵੈਰੀਫਾਈ ਕਰ ਰਹੇ ਹਾਂ। ਜੇ ਇਹਨਾਂ ਦਾ ਕੁਝ ਹੋਇਆ ਤਾਂ ਡੈਫੀਨੇਟਲੀ ਅਸੀਂ ਉਹਨੂੰ ਐਕਸਪਲੋਰ ਕਰਕੇ ਹੋਰ ਚੀਜ਼ਾਂ ਕਿਥੋਂ ਦੱਸਾਂਗੇ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनिगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.